ਕਤਲ ਦੇ ਦੋਸ਼ਾਂ ਅਧੀਨ ਜ਼ਿਲ੍ਹਾ ਜੇਲ੍ਹ Sri Muktsar Sahib ਦੇ ਵਿੱਚ ਨਜ਼ਰਬੰਦ ਦੋ ਬੰਦੀਆਂ ਨੇ ਜੇਲ੍ਹ ਵਾਰਡਨ ਤੇ ਹਮਲਾ ਕਰ ਦਿੱਤਾ। ਇਸ ਹਮਲੇ ਦੇ ਵਿੱਚ ਜ਼ਖਮੀ ਹੋਏ ਜੇਲ੍ਹ ਵਾਰਡਨ ਸੁਖਦੇਵ ਸਿੰਘ ਨੂੰ ਇਲਾਜ ਵਾਸਤੇ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਕਿ ਇਲਾਜ ਦੇ ਵਿੱਚ ਲੱਗੀਆਂ ਮੈਡੀਕਲ ਟੀਮਾਂ ਨੇ ਵਾਰਡਨ ਦੀ ਹਾਲਤ ਨੂੰ ਠੀਕ ਦੱਸਿਆ। ਉੱਥੇ ਹੀ ਥਾਣਾ ਸਦਰ ਦੀ ਪੁਲਿਸ ਨੇ ਇਸ ਸੰਬੰਧੀ ਜੇਲ੍ਹ ਦੇ ਵਿੱਚ ਨਜ਼ਰਬੰਦ ਬਰਨਾਲਾ ਜ਼ਿਲ੍ਹੇ ਦੇ ਪਿੰਡ ਕਾਲ ਬਣਜਾਰਾ ਦੇ ਹਰਦੀਪ ਸਿੰਘ ਅਤੇ ਜ਼ਿਲ੍ਹਾ ਜਲੰਧਰ ਤੋਂ ਕੈਦੀ ਅਪ੍ਰੈਲ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਸੋ ਨਜ਼ਰਬੰਦ ਦੋ ਬੰਦੀਆਂ ਨੇ ਜੇਲ੍ਹ ਦੇ ਵਾਰਡਨ ਦੇ ਉੱਪਰ ਹਮਲਾ ਕੀਤਾ। Sri Muktsar Sahib ਦੀ ਜੇਲ੍ਹ ਦੇ ਵਿੱਚ ਬੰਦ ਸਨ ਦੋਵੇਂ ਬੰਦੀ, ਜਿਨ੍ਹਾਂ ਦੇ ਵੱਲੋਂ ਜੇਲ੍ਹ ਵਾਰਡਨ ਤੇ ਹਮਲਾ ਕੀਤਾ ਗਿਆ। ਜੇਲ੍ਹ ਦੇ ਵਿੱਚ ਬੰਦ ਸਨ Sri Muktsar Sahib ਦੀ ਜੇਲ੍ਹ। ਸੋ ਫਿਰ ਤੋਂ ਸੁਰਖੀਆਂ ਦੇ ਵਿੱਚ, ਜਿੱਥੇ ਕਿ ਨਜ਼ਰਬੰਦ ਦੋ ਕੈਦੀਆਂ ਦੇ ਵੱਲੋਂ ਜੇਲ੍ਹ ਵਾਰਡਨ ਤੇ ਜ਼ਬਰਦਸਤ ਹਮਲਾ ਕੀਤਾ ਗਿਆ। ਫਿਲਹਾਲ ਜਿਹੜਾ ਕਿ ਜੋ ਜੇਲ੍ਹ ਵਾਰਡਨ ਹੈ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। Sri Muktsar Sahib ਦੀ ਜੇਲ੍ਹ ਜਿਸ ਦੇ ਵਿੱਚ ਬੰਦ ਨੇ ਇਹ ਦੋਵੇਂ ਮੁਲਜ਼ਮ। ਸੋ ਦੋਵੇਂ ਨਜ਼ਰਬੰਦ ਮੁਲਜ਼ਮ ਨੇ ਜੋ ਕਿ ਇਹਨਾਂ ਦੇ ਵੱਲੋਂ ਜੇਲ੍ਹ ਵਾਰਡਨ ਤੇ ਹਮਲਾ ਕੀਤਾ ਗਿਆ। Sri Muktsar Sahib ਦੀ ਜੇਲ੍ਹ ਦੇ ਵਿੱਚ ਇਹ ਦੋਵੇਂ ਮੁਲਜ਼ਮ ਨਜ਼ਰਬੰਦ ਨੇ, ਜਿਸ ਤੋਂ ਬਾਅਦ ਇਹਨਾਂ ਦੋਵੇਂ ਬੰਦੀਆਂ ਨੇ ਜੇਲ੍ਹ ਵਾਰਡਨ ਤੇ ਹਮਲਾ ਕੀਤਾ ਗਿਆ, ਉਹਨਾਂ ਨੂੰ ਜ਼ਖਮੀ ਕੀਤਾ ਗਿਆ। ਫਿਲਹਾਲ ਜੋ ਕਿ ਜੇਲ੍ਹ ਵਾਰਡਨ ਹੈ ਉਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। Sri Muktsar Sahib ਦੀ ਜੇਲ੍ਹ ਫਿਰ ਤੋਂ ਸੁਰਖੀਆਂ ਦੇ ਵਿੱਚ, ਜਿੱਥੇ ਕਿ ਜੇਲ੍ਹ ਦੇ ਵਿੱਚ ਬੰਦ ਦੋਵੇਂ ਮੁਲਜ਼ਮਾਂ ਦੇ ਵੱਲੋਂ ਜੇਲ੍ਹ ਵਾਰਡਨ ਤੇ ਹਮਲਾ ਕੀਤਾ ਗਿਆ। ਸੋ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਸੁਖਦੇਵ ਸਿੰਘ ਜੇਲ੍ਹ ਵਾਰਡਨ ਦਾ ਨਾਮ ਹੈ, ਜਿਸ ਨੂੰ ਕਿ ਹਸਪਤਾਲ ਦਾਖਲ ਕਰਵਾਇਆ ਗਿਆ, ਜੋ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਸੋ ਨਜ਼ਰਬੰਦ ਦੋ ਬੰਦੀਆਂ ਦੇ ਵੱਲੋਂ ਜੇਲ੍ਹ ਵਾਰਡਨ ਤੇ ਹਮਲਾ ਕੀਤਾ ਗਿਆ। ਸੋ ਜੇਲ੍ਹ ਵਾਰਡਨ ਤੇ ਹਮਲਾ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ। ਫਿਲਹਾਲ ਜੋ ਕਿ ਜੇਲ੍ਹ ਵਾਰਡਨ ਸੁਖਦੇਵ ਸਿੰਘ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। Sri Muktsar Sahib ਦੀ ਇਹ ਜੇਲ੍ਹ ਹੈ ਜਿਹੜੀ ਕਿ ਸੁਰਖੀਆਂ ਦੇ ਵਿੱਚ, ਜਿੱਥੇ ਕਿ ਕੈਦੀਆਂ ਦੇ ਵੱਲੋਂ ਜੇਲ੍ਹ ਵਾਰਡਨ ਤੇ ਹੀ ਹਮਲਾ ਕੀਤਾ ਗਿਆ। ਸੋ ਜੇਲ੍ਹ ਵਾਰਡਨ ਸੁਖਦੇਵ ਸਿੰਘ ਜੋ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ, ਜਿੱਥੇ ਕਿ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਝਗੜਾ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਕਿ ਜੇਲ੍ਹ ਵਾਰਡਨ ਤੇ ਉਹਨਾਂ ਨੇ ਹਮਲਾ ਕਰ ਦਿੱਤਾ। ਸੋ ਇਸੇ ਖਬਰ ਤੇ ਏਐਸ ਸ਼ਾਨ ਸਾਡੇ ਨਾਲ ਜੁੜ ਚੁੱਕੇ ਨੇ ਵਧੇਰੇ ਜਾਣਕਾਰੀ ਦੇ ਲਈ। ਸੋ ਏਐਸ ਸ਼ਾਨ, ਜਿਹੜਾ ਕਿ ਮਾਮਲਾ ਹੈ, ਕਿਹੜੀ ਗੱਲ ਨੂੰ ਲੈ ਕੇ ਇਹ ਮਾਮਲਾ ਵਧਿਆ ਤੇ ਉਸ ਤੋਂ ਬਾਅਦ ਇਹਨਾਂ ਕੈਦੀਆਂ ਦੇ ਵੱਲੋਂ ਜੇਲ੍ਹ ਵਾਰਡਨ ਤੇ ਹੀ ਹਮਲਾ ਕਰ ਦਿੱਤਾ ਗਿਆ?
ਜੀ ਪਰਮ, ਦੱਸ ਦਈਏ ਕਿ ਜਿਸ ਤਰ੍ਹਾਂ ਪੰਜਾਬ ਦੀਆਂ ਜੇਲ੍ਹਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਅਪਰਾਧ ਹੋਣ ਦੇ ਮਾਮਲੇ ਲਗਾਤਾਰ ਕਥਿਤ ਤੌਰ ਤੇ ਸਾਡੇ ਸਾਹਮਣੇ ਆਉਂਦੇ ਰਹਿੰਦੇ ਹਨ, ਉਹਨਾਂ ਹੀ ਮਾਮਲਿਆਂ ਦੇ ਵਿੱਚ Sri Muktsar Sahib ਦੀ ਜੇਲ੍ਹ ਇੱਕਮਾਤਰ ਅਜਿਹੀ ਜੇਲ੍ਹ ਹੈ ਜਿਸ ਨੂੰ ਪੂਰੀ ਡਰੱਗ ਫ੍ਰੀ ਤੇ ਮੋਬਾਈਲ ਫ੍ਰੀ ਜੇਲ੍ਹ ਵਜੋਂ ਜਾਣਿਆ ਜਾ ਸਕਦਾ ਹੈ। ਇਸ ਜੇਲ੍ਹ ਦਾ ਵਾਰਡਰ ਸੁਖਦੇਵ ਸਿੰਘ ਜਦੋਂ ਜੇਲ੍ਹ ਦੇ ਇੰਟੈਲੀਜੈਂਸ ਵੱਲੋਂ ਜੇਲ੍ਹ ਦੇ ਸੁਪਰਡੈਂਟ ਵਰੁਣ ਸ਼ਰਮਾ ਨੂੰ ਇਨਪੁਟ ਮਿਲਦੀ ਹੈ ਕਿ ਜੇਲ੍ਹ ਦੇ ਵਿੱਚ ਕੁਝ ਲੋਕ ਹੈ ਜੋ ਪਿਕਸ ਦੇ ਨਾਲ ਛੇੜਛਾੜ ਕਰ ਰਹੇ ਹੈ। ਪਿਕਸ ਹੁੰਦਾ ਹੈ ਪ੍ਰਿਜ਼ਨਰ ਕਾਲਿੰਗ ਸਿਸਟਮ ਹੈ ਕੋਈ, ਜਿਸ ਦੇ ਨਾਲ ਕੈਦੀ ਹੈ ਜਿਹੜੇ ਆਪਣੇ ਪਰਿਵਾਰ ਨਾਲ ਰਾਬਤਾ ਕਾਇਮ ਕਰਦੇ ਆ, ਉਸ ਸਿਸਟਮ ਨਾਲ ਛੇੜਛਾੜ ਹੁੰਦੀ ਹੈ, ਜਿਸ ਨੂੰ ਲੈ ਕੇ ਜਿਹੜੇ ਜੇਲ੍ਹ ਸੁਪਰਡੈਂਟ ਹੈ ਵਿਕਰਮ ਸੌਰੀ ਵਰੁਣ ਸ਼ਰਮਾ ਦੇ ਨਿਰਦੇਸ਼ਾਂ ਦੇ ਉੱਪਰ ਇਹ ਟੀਮ ਜੇਲ੍ਹ ਦੀ ਸਰਚ ਕਰਨ ਜਾਂਦੀ ਹੈ ਤਾਂ ਉੱਥੇ ਜਿਹੜੇ ਦੋ ਵਿਅਕਤੀ ਹੈ, ਹਰਦੀਪ ਸਿੰਘ ਅਤੇ ਅਪ੍ਰੈਲ ਸਿੰਘ, ਇੱਕ ਬਰਨਾਲਾ ਜ਼ਿਲ੍ਹਾ ਦਾ ਨਿਵਾਸੀ ਹੈ, ਇੱਕ ਜਲੰਧਰ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ।
ਜੀ
ਉਹਨਾਂ ਦੋਹਾਂ ਵੱਲੋਂ ਜਿਹੜੇ ਜੇਲ੍ਹ ਦੇ ਵਾਰਡਰ ਹੈ ਸੁਖਦੇਵ ਸਿੰਘ, ਉਹਨਾਂ ਉੱਪਰ ਹਮਲਾ ਕਰਕੇ ਗੰਭੀਰ ਰੂਪ ਨਾਲ ਜ਼ਖਮੀ ਕਰ ਦਿੱਤਾ ਜਾਂਦਾ ਹੈ। ਉੱਥੇ ਹੀ ਜੇਲ੍ਹ ਸੁਪਰਡੈਂਟ ਵਰੁਣ ਸ਼ਰਮਾ ਦਾ ਕਹਿਣਾ ਸੀ ਕਿ ਜੇਕਰ ਇਹ ਲੋਕ ਜੇਲ੍ਹ ਦੇ ਕਾਲਿੰਗ ਸਿਸਟਮ ਨਾਲ ਛੇੜਛਾੜ ਕਰਨ ਵਿੱਚ ਕਾਮਯਾਬ ਹੋ ਜਾਂਦੇ ਤਾਂ ਇਸ ਦਾ ਮਾੜਾ ਨਤੀਜਾ ਇਹ ਹੋਣਾ ਸੀ ਕਿ ਪਿਕਸ ਸਿਸਟਮ ਹੈ ਜਿਹੜਾ ਇਹ ਕ੍ਰੈਸ਼ ਵੀ ਹੋ ਸਕਦਾ ਸੀ। ਸੁਖਦੇਵ ਸਿੰਘ ਜਿਹੜਾ ਇਸ ਹਮਲੇ ਵਿੱਚ ਗੰਭੀਰ ਜ਼ਖਮੀ ਹੋ ਗਿਆ ਸੀ, ਜਿਸ ਨੂੰ ਬਲੀਡਿੰਗ ਦੀ ਕੰਡੀਸ਼ਨ ਵਿੱਚ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਲਿਆਂਦਾ ਗਿਆ ਹੈ। ਡਾਕਟਰਾਂ ਨੇ ਫਿਲਹਾਲ ਉਸ ਦੀ ਕੰਡੀਸ਼ਨ ਨੂੰ ਸਟੇਬਲ ਦੱਸਿਆ ਹੈ, ਪਰ ਪੁਲਿਸ ਦਾ ਕਹਿਣਾ ਹੈ ਕਿ ਸਾਡਾ ਇਹ ਰੂਟੀਨ ਹੈ, ਜੇਕਰ ਨਸ਼ਾ ਅਤੇ ਫੋਨ ਜੇਲ੍ਹ ਵਿੱਚੋਂ ਬੰਦ ਕਰਨ ਦਾ ਹੀ ਇਹ ਨਤੀਜਾ ਹੈ ਤਾਂ ਉਹ ਇਹਨਾਂ ਕੁਰੀਤੀਆਂ ਨੂੰ ਰੋਕ ਕੇ ਹਰ ਤਰ੍ਹਾਂ ਦੀ ਸਜ਼ਾ ਭੁਗਤਣ ਨੂੰ ਤਿਆਰ ਹਨ, ਪਰ ਜੇਲ੍ਹ ਵਿੱਚ ਨਸ਼ਾ ਅਤੇ ਫੋਨ ਕਿਸੇ ਵੀ ਕੀਮਤ ਉੱਪਰ ਨਹੀਂ ਚਲਾਏ ਜਾ ਸਕਦੇ।
ਜੀ ਬਿਲਕੁਲ, ਜਿਹੜੇ ਕਿ ਸੁਖਦੇਵ ਸਿੰਘ ਜਿਹਨਾਂ ਤੇ ਹਮਲਾ ਕੀਤਾ ਗਿਆ ਤੇ ਉਹਨਾਂ ਦੀ ਹਾਲਤ ਇਸ ਵੇਲੇ ਕਿਵੇਂ ਹੈ ਤੇ ਹੁਣ ਇਹਨਾਂ ਤੇ ਕਾਰਵਾਈ ਕੀ ਕੀਤੀ ਜਾਵੇਗੀ, ਕੀ ਕੁਝ ਬਿਆਨ ਸਾਹਮਣੇ ਆਇਆ?
ਜੀ, ਸੁਖਦੇਵ ਸਿੰਘ ਦੀ ਹਾਲਤ ਜੋ ਹੈ ਅਸੀਂ ਫਿਜ਼ੀਕਲੀ ਸਿਵਲ ਹਸਪੀਟਲ Sri Muktsar Sahib ਪਹੁੰਚ ਕੇ ਖੁਦ ਦੇਖੀ ਹੈ। ਉਸਦੇ ਬੁੱਲਾਂ ਦੇ ਅੰਦਰ ਕਾਫੀ ਵੱਡੀਆਂ ਇੰਜਰੀਜ਼ ਹਨ। ਸੁਖਦੇਵ ਸਿੰਘ ਪ੍ਰੋਪਰ ਢੰਗ ਨਾਲ ਬੋਲ ਵੀ ਨਹੀਂ ਸਕਦਾ ਸੀ, ਦੋ ਸ਼ਬਦ ਬੋਲ ਕੇ ਉਸਨੂੰ ਕੁਝ ਪਲਾਂ ਵਾਸਤੇ ਰੁਕਣਾ ਪੈ ਰਿਹਾ ਸੀ। ਸੁਖਦੇਵ ਸਿੰਘ ਦੇ ਮੂੰਹ ਉੱਪਰ ਇੰਜਰੀਜ਼ ਨੇ, ਜਿਵੇਂ ਜਿਹੜੇ ਹਵਾਲਾਤੀ ਆ ਉਹਨਾਂ ਨੇ ਪੰਚ ਕੀਤਾ ਹੈ ਉਸਦੇ ਮੂੰਹ ਉੱਪਰ। ਪਰ ਜੇਲ੍ਹ ਸੁਪਰਡੈਂਟ ਵਰੁਣ ਸ਼ਰਮਾ ਦਾ ਕਹਿਣਾ ਹੈ ਕਿ ਇਸ ਸੰਬੰਧੀ ਥਾਣਾ ਸਦਰ ਦੀ ਪੁਲਿਸ ਨੇ ਮੁਕੱਦਮਾ ਨੰਬਰ ਇੱਕ ਸੌ ਪੈਂਤੀ ਜਿਹੜਾ ਦਰਜ ਕਰ ਲਿਆ ਹੈ ਤੇ ਪੁਲਿਸ ਇਸ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਢਿੱਲੀ ਕਾਰਵਾਈ ਕਰਨ ਦੇ ਰੌ ਵਿੱਚ ਪ੍ਰਤੀਤ ਨਜ਼ਰ ਨਹੀਂ ਆ ਰਹੀ।
ਜੀ ਜੀ ਇਸ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
India News Punjab ਦੇ ਵਿੱਚ ਮੈਂ ਏ ਸ਼ਾਂਤ ਇਸ ਵੇਲੇ ਸ਼੍ਰੀ ਮੁਕਤਸਰ ਸਾਹਿਬ ਤੋਂ ਤੁਹਾਡੇ ਸਾਰਿਆਂ ਨਾਲ ਅਹਿਮ ਜਾਣਕਾਰੀ ਲੈ ਕੇ ਜੁੜਿਆ ਹਾਂ। ਦੱਸ ਦਈਏ ਕਿ ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ, ਜਿਸ ਨੂੰ ਪੰਜਾਬ ਦੀ ਇੱਕ ਡਰੱਗ ਫ੍ਰੀ ਤੇ ਮੋਬਾਈਲ ਫ੍ਰੀ ਜੇਲ੍ਹ ਦੇ ਵਜੋਂ ਜਾਣਿਆ ਜਾਂਦਾ ਹੈ, ਜੇਲ੍ਹ ਵਿੱਚ ਕੈਦੀਆਂ ਦੀ, ਬੰਦੀਆਂ ਤੇ ਹਵਾਲਾਤੀਆਂ ਦੀ ਆਪੋ ਆਪਣੇ ਪਰਿਵਾਰਾਂ ਨਾਲ ਗੱਲ ਕਰਵਾਉਣ ਵਾਸਤੇ ਪਿਕਸ ਮਸ਼ੀਨਾਂ, ਪ੍ਰਿਜ਼ਨ ਇਨ ਕਾਲ ਸਰਵਿਸ ਮਸ਼ੀਨਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ, ਉਹਨਾਂ ਮਸ਼ੀਨਾਂ ਨੂੰ ਹੈਕ ਕਰਨ ਦੀ ਜਾਣਕਾਰੀ ਜਦੋਂ ਜੇਲ੍ਹ ਇੰਟੈਲੀਜੈਂਸ ਨੇ ਜੇਲ੍ਹ ਸੁਪਰਡੈਂਟ ਨੂੰ ਦਿੱਤੀ ਤਾਂ ਇਸ ਮਾਮਲੇ ਦੀ ਪੜਤਾਲ ਕਰਨ ਪਹੁੰਚੇ ਜੇਲ੍ਹ ਵਾਰਡਰ ਅਤੇ ਪੂਰੀ ਗਾਰਡ ਉੱਪਰ ਕੁਝ ਬੰਦੀਆਂ ਤੇ ਹਵਾਲਾਤੀਆਂ ਨੇ ਹਮਲਾ ਕਰਕੇ ਇੱਕ ਵਾਰਡਰ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਇਸ ਮਾਮਲੇ ਵਿੱਚ ਥਾਣਾ ਸਦਰ ਦੀ ਪੁਲਿਸ ਨੇ ਐਫ ਆਈ ਆਰ ਨੰਬਰ ਇੱਕ ਸੌ ਪੈਂਤੀ ਬੇਸ਼ੱਕ ਦਰਜ ਕਰ ਲਈ ਹੈ, ਪਰ ਹੁਣ ਤੱਕ
ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦਾ ਵਾਰਡਰ ਸੁਖਦੇਵ ਸਿੰਘ ਇਸੇ ਹੀ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਹੈ। ਸਰ, ਪੂਰਾ ਨਾਮ ਕੀ ਹੈ ਜੀ ਤੁਹਾਡਾ?
ਵਾਰਡਰ ਸੁਖਦੇਵ ਸਿੰਘ, ਜ਼ਿਲ੍ਹਾ ਜੇਲ੍ਹ ਸ੍ਰੀ ਮੁਕਤਸਰ ਸਾਹਿਬ।
ਸਰ, ਕੋਈ ਘਟਨਾ ਹੋਈ ਹੈ ਤੁਹਾਡੇ ਤੇ ਜਿਹੜਾ ਅਟੈਕ ਹੋਣ ਦੀ ਚਰਚਾ ਆ ਰਹੀ ਹੈ ਸਾਹਮਣੇ?
ਹਾਂਜੀ ਸਰ।
ਕੀ ਮਾਮਲਾ ਹੋਇਆ ਸੀ ਸਰ ਇਹ?
ਕੁਝ ਬੰਦੀਆਂ ਵੱਲੋਂ ਹੁਣ ਪਤਾ ਲੱਗਾ ਸੀ ਕਿ ਪਿਕਸ ਮਸ਼ੀਨਾਂ ਹੈਂਗ ਕਰਦੇ ਆ।
ਜੇ ਸਰ, ਪਿਕਸ ਮਸ਼ੀਨਾਂ ਉਹੀ ਹੁੰਦੀਆਂ ਜਿਹਦੇ ਤੋਂ ਕੈਦੀ ਫੋਨ ਕਰਦੇ ਆ?
ਹਾਂ, ਜਦੋਂ ਕੈਦੀ ਫੋਨ ਕਰਦੇ ਤੇ ਇੱਕ ਪਿਕਸ ਮਸ਼ੀਨਾਂ ਜਦੋਂ ਹੈਂਗ ਕਰਦੇ ਸੀ, ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸਾਰੀ ਗਾਰਡ ਦਾ ਉੱਥੇ ਜਦੋਂ ਇਹਨਾਂ ਕੋਲੇ ਗਏ, ਇਹ ਬੰਦੀ ਪਿਕਸ ਮਸ਼ੀਨਾਂ ਹੈਂਗ ਕਰਦੇ ਸੀ।
ਜੀ।
ਪਿਕਸ ਮਸ਼ੀਨਾਂ ਹੈਂਗ ਕਰਨ ਦੇ ਕਾਰਨ ਬਾਕੀ ਬੰਦੀਆਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਸੀ, ਜਿਸ ਕਾਰਨ ਸਾਨੂੰ ਡਰ ਲੱਗਾ ਰਹਿੰਦਾ ਸੀ ਕਿ ਪਿਕਸ ਪਿਕਸ ਮਸ਼ੀਨਾਂ ਕ੍ਰੈਸ਼ ਹੋਣ ਦਾ ਵੀ ਕਾਫੀ ਡਰ ਸੀਗਾ।
ਜੀ। ਅੱਛਾ ਸਰ, ਕ੍ਰੈਸ਼ ਵੀ ਹੋ ਸਕਦੀਆਂ ਸੀ। ਕੋਈ ਸੁਪਰਡੈਂਟ ਤੋਂ ਤੁਸੀਂ ਜੇਲ੍ਹ ਸੁਪਰਡੈਂਟ ਤੋਂ ਆਰਡਰ ਲਿਆ ਸੀ ਬੈਰਕਾਂ 'ਚ ਜਾਣ ਦਾ?
ਹਾਂਜੀ, ਕ੍ਰੈਸ਼। ਹਾਂਜੀ ਸਰ।
ਸਰ, ਫਿਰ ਅੱਗੇ ਜੇਲ੍ਹ 'ਚ ਜਾ ਕੇ ਕੀ ਹੋਇਆ?
ਜੇਲ੍ਹ ਸੁਪਰਡੈਂਟ ਦੇ ਨਾਲ ਸਾਡੇ ਅਫਸਰ ਅਧਿਕਾਰੀ ਸਾਰੇ, ਸਾਰੀ ਗਾਰਡ ਜਦੋਂ ਅਸੀਂ ਗਏ ਤਾਂ ਇਹਨਾਂ ਨੂੰ ਇੱਕ ਬੈਰਕ ਤੋਂ ਦੂਜੀ ਬੈਰਕ ਦੇ ਵਿੱਚ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚੋਂ ਦੋ ਬੰਦਿਆਂ ਨੇ, ਹਰਦੀਪ ਸਿੰਘ ਤੇ ਇੱਕ ਅਰ- ਅਪ੍ਰੈਲ ਸਿੰਘ।
ਜੀ। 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 ਇਹਨਾਂ ਨੇ ਸਰ ਤੁਹਾਡੇ ਤੇ ਹੀ ਹਮਲਾ ਕੀਤਾ ਜਾਂ ਕੋਈ ਹੋਰ ਮੁਲਾਜ਼ਮਾਂ ਦੇ ਵੀ?
ਨਹੀਂ, ਇਹਨਾਂ ਨੇ ਮੇਰੇ ਤੇ ਹਮਲਾ ਕੀਤਾ ਹੈ, ਜੋ ਕਿ ਇਹਨਾਂ ਨਾਲ ਆਪਣੀ ਕੋਈ ਰੰਜਿਸ਼ ਨਹੀਂ ਸੀਗੀ।
ਜੀ।
ਇਹਨਾਂ ਦੇ ਮਨ 'ਚ ਕੀ ਆਇਆ ਕੀ ਨਹੀਂ ਆਇਆ, ਉਹ ਨਹੀਂ ਪਤਾ ਜੀ।
ਸਰ, ਇਹ ਤੁਹਾਨੂੰ ਉਸ ਤੋਂ ਬਾਅਦ ਆਪ ਆਏ ਹੋ ਜੇਲ੍ਹ ਚੋਂ ਜਾਂ ਕੋਈ ਲੈ ਕੇ ਆਇਆ ਤੁਹਾਨੂੰ ਜੇਲ੍ਹ ਤੋਂ ਹਸਪਤਾਲ ਤੱਕ?
ਸਾਨੂੰ ਹਸਪਤਾਲ ਲੈ ਕੇ ਆਇਆ ਜੀ, ਪੈਕਸ ਪੈਕਸੋ ਮੁਲਾਜ਼ਮ ਬੋਹੜ ਸਿੰਘ ਲੈ ਕੇ ਆਇਆ ਜੀ।
ਤੋਂ ਮੁਲਾਜ਼ਮ ਹੀ ਲੈ ਕੇ ਜੀ।
ਉਹਨਾਂ ਨੇ ਇੱਥੇ ਸਾਨੂੰ ਦਾਖਲ ਕਰਾਇਆ ਜੀ।
ਅਹ ਡਾਕਟਰਾਂ ਨੇ ਕਿਹੋ ਜਿਹੀ ਸਹਾਇਤਾ ਦਿੱਤੀ? ਹਸਪਤਾਲ ਦਾ ਰਵੱਈਆ, ਕਾਰਗੁਜ਼ਾਰੀ ਕਿਹੋ ਜਿਹੀ ਲੱਗੀ?
ਬਹੁਤ ਵਧੀਆ ਲੱਗੇ ਜੀ।
ਹੁਣ ਤਕਲੀਫ ਕੀ ਆ ਰਹੀ ਹੈ ਜੀ?
ਹੁਣ ਤਕਲੀਫ ਬਸ ਥੋੜੀ ਬਹੁਤੀ ਦਵਾਈ ਚੱਲ ਰਹੀ ਹੈ।
ਜੀ, ਦੱਸਿਆ ਸੀ ਕਹਿੰਦੇ ਦਰਦ ਵਾਲੀ ਦਵਾਈ ਵੀ ਚੱਲ ਰਹੀ ਹੈ ਕੋਈ।
ਹਾਂਜੀ, ਦਰਦ ਵਾਲੀ ਚੱਲ ਰਹੀ ਹੈ ਜੀ।
ਰਿਲੈਕਸ ਹੋ ਜੀ ਹੁਣ? ਕੋਈ ਸਾਡੇ ਨਾਲ ਗੱਲ ਕਰਨ 'ਚ ਪ੍ਰੋਬਲਮ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਕੋਈ ਪ੍ਰੋਬਲਮ ਨਹੀਂ, ਬਸ ਥੋੜ੍ਹਾ ਜਿਹਾ ਬੋਲਣ 'ਚ ਪ੍ਰੋਬਲਮ ਆਈ ਜਾਂਦੀ ਹੈ।
ਠੀਕ ਹੈ ਬਾਈ ਜੀ, ਚਲੋ ਤੰਦਰੁਸਤੀ ਮਿਲੇ ਜੀ ਤੁਹਾਨੂੰ। ਇਹ ਸਨ ਸਾਡੇ ਨਾਲ ਜ਼ਿਲ੍ਹਾ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦੇ ਵਾਰਡਰ ਸੁਖਦੇਵ ਸਿੰਘ, ਜਿਨ੍ਹਾਂ ਦੇ ਉੱਪਰ ਬੰਦੀਆਂ ਨੇ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ।